ਕੀ ਕਹਣਾ ਜਾਨੀ ਉਹ ਕਿਹੜਾ ਗੁਰੂ ਜੀ ਦਾ ਸਾਥ ਸਾਹਿਬ ਜੀ ਤੇ ਸੂਰਾਸੋ ਪਹਿਚਾਨੀ ਜੋ ਬਰੇ ਬੰਦੇ ਕੇ ਹਿੰਦੁਰਾ ਫੁਰਜਾ ਫੁਰਜਾ ਕਰ ਪਰੇ ਕਬੂਨ ਛਾਡੇ ਸਿੱਖੇ ਤੇ ਬਾਵਾਕਾਂ ਨੂੰ ਸੱਚ ਕਰ ਵਿਖਾਇਆ ਇਹਨਾ ਜੋ ਜਾਨੇ ਭਾਈ ਰਾਜੋਾਨਾ ਨੇ ਉਹਨਾਂ ਦੇ ਭਾਈ ਸਾਹਿਬ ਭਾਈ ਕਲਵੰਦ ਸਿੰਘ ਦੀ ਜੋ ਅਚਾਨਕ ਮੌਤ ਹੋ ਗਈ ਉਹਦੇ ਵਾਸਤੇ ਸਾਰੇ ਪੰਥ ਨੂੰ ਜੋਖਿਆ ਕਿ ਅਸੀਂ ਸਾਰਾ ਪੰਥ ਇੱਕਜੋਟਿਆ ਤੇ ਅਸੀਂ ਵੀ ਉਹ ਇਸ ਇਸ ਦੁੱਖ ਦੀ ਘੜੀ ਚ ਇਸ ਸ੍ਰੀ ਕੋਏ ਆ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਸਾਡੀ ਅਰਦਾਸ ਹੈ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਤੇ ਨਵਾਸਾ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਰਾਜੂਵਾਲਾ ਸਾਹਿਬ ਨੂੰ ਸਿੱਖੀ ਸਿੱਧ ਕੇ ਜਿੱਦਾ ਅੱਗੇ ਦਿਰੜ ਰਹੇ ਆ ਤੇ ਸ ਆਉਣ ਵਾਲਾ ਸਮਾਂ ਵੀ ਉੱਚੜ ਦੀ ਕਲਾ ਚ ਰਹੇ ਉਹਨਾਂ ਦਾ ਪਰਿਵਾਰ ਚੜ੍ਹਦੀ ਕਲਾ ਚ ਰਹੇ ਸਾਰੇ ਇੱਕ ਖਾਲਸਾ ਪੰਥ ਚੜ੍ਹਦੀ ਕਲਾ ਚ ਹੋਏ ਆਂਗੇ ਅਰਦਾਸ ਜਿਹੜੇ ਅਸਲੀ ਪੰਗੇ ਸਿੱਖ ਨੇ ਉਹ ਇੰਨੀ ਸਹੀ ਦੇ ਜਿਹੜੇ ਜਿੱਦਾ ਜਿੱਡਾ ਸਿੱਖੀ ਦਾ ਦੇ ਤੇ ਸਾਰੇ ਚਲੋ ਸਤਕਾਰਯੋਗ ਹੈ ਜੀ ਸਾਰੇ ਅਸੀਂ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਨਾਲ ਦਿੱਤੀ ਤੇ ਇਤਿਹਾਲਤ ਤੋਂ ਬੈਠੇ ਹੋਏ ਆਂ ਚਲੋ ਜਨਾ ਜਨਾ ਗੁਰੂ ਮਹਾਰਾਜ ਦੀ ਬਖਸ਼ਿਸ਼ ਜਨਾ ਜਨਾ ਕਿਸੇ ਫਾਰਮ ਤੇ ਚੜ੍ਹਦੀ ਕਲਾ ਜੋਗਦਾਨ ਪਾਉਣ ਦੀ ਮਿਲਦਾ ਹੁਣੇ ਕਿਸੇ ਪਾਕਿਸਤਾਨ